ਬਾਂਹ ਵੀ ਉਹਦੇ ਨਾਲੋਂ ਭਾਰੀ ਆ, ਮੈਂ ਕੱਦ 'ਚ ਵੀ ਵੱਡਾ ਵਾਂ, weight 'ਚ ਵੀ, ਉਮਰ 'ਚ ਵੀ, ਹੈ ਨਾ। ਤੇ ਇੱਕ ਰਿਸ਼ਤਾ ਵੀ, ਮੈਂ ਪਿਤਾ ਵਾਂ, ਉਹ ਬੱਚੇ ਨੇ। ਤੇ ਪਰ ਲਿਹਾਜ਼ ਨਹੀਂ ਮੈਂ ਕਰਦਾ ਹੁੰਦਾ, ਮਤਲਬ ਕਿ ਵਾਰ ਮੈਂ ਭਰਵਾਂ ਹੀ ਰੱਖਦਾ ਜਿੱਥੋਂ ਤੱਕ ਹੁੰਦਾ ਵਾਂ। ਪਰ ਫਿਰ ਵੀ ਉਹ ਕੋਸ਼ਿਸ਼ ਕਰਦੇ ਆ ਕਿ ਆਪਣੀ ਬਾਜੂ ਨਾਲ ਵਾਰ ਮਾਰਦੇ ਵੀ ਭਾਰਾ ਵਾ ਤੇ ਰੋਕਣ ਦੀ ਵੀ ਕੋਸ਼ਿਸ਼ ਕਰਦੇ ਆ। ਸ਼ਬਦ ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਫਤਿਹ ਨਾਲ ਬੋਲੋ, ਉਹਦੇ ਬਾਅਦ ਫਤਿਹ ਸਿੰਘ। ਹਾਂ ਹਾਂ। ਚਲੋ। ਆਇਆ ਮਜ਼ਾ?
ਹਾਂਜੀ।
ਸੋਟੀਆਂ ਵੀ ਵੱਜ ਗਈਆਂ ਦੁਬਾਰਾ, ਆਪਦੀ ਵੱਜ ਗਈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅੱਜ ਤੋਂ ਹੀ ਕੰਮ ਖਿੱਚ ਕੇ ਰੱਖਾਂਗੇ ਤੇ ਉਹ ਜਿਹੜੀ ਚੀਜ਼ ਆ ਉਹ ਵੱਧ ਪੱਕੂਗੀ। ਜੇ ਕਿਤੇ ਮੰਨ ਲਓ ਸੋਟੀ ਵੱਜ ਕੇ ਸੋਟੀ ਦਾ ਬੈਲੈਂਸ ਘਟਦਾ ਵੀ ਆ, ਮੈਂ ਉਹਨਾਂ ਨੂੰ ਇਹੋ ਦੱਸਿਆ ਵੀ ਆਪਣਾ ਆਤਮ ਸਮਰਪਣ ਜਿਹੜਾ ਵਾ, ਜਿਹੜਾ ਆਪਦੀ ਆਤਮਾ ਦਾ ਬਲ ਆ ਉਹਨੂੰ ਰੱਖਣਾ ਵਾ। ਸਰੀਰਕ ਬਲ ਅੱਜ ਘੱਟ ਆ, ਭਾਵੇਂ ਕੱਲ੍ਹ ਨੂੰ ਆ ਜਾਊਗਾ, ਪਰ ਕੀ ਆ ਕਿ ਕੱਲ੍ਹ ਨੂੰ ਮੇਰੇ ਨਾਲ ਪ੍ਰੈਕਟਿਸ ਕਰਕੇ, ਆਪ ਤੋਂ ਵੱਡੇ ਨਾਲ ਪ੍ਰੈਕਟਿਸ ਕਰਕੇ, ਜਦੋਂ ਬਰਾਬਰ ਦੇ ਨਾਲ ਪ੍ਰੈਕਟਿਸ ਕਰੋਗੇ ਨਾ, ਉੱਥੇ ਫਿਰ ਬਹੁਤ ਆਸਾਨੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।